ਠੇਕੇ ਤੇ ਲੱਖਾਂ ਹੀ ਬੰਦਾ ਕੰਮ ਕਰਦਾ, ਹਰੇਕ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ ਹੈਗਾ। ਉਹ ਠੇਕੇ ਤੇ ਰੱਖਣ ਦਾ ਮਤਲਬ ਇਹ ਸੀ ਵੀ ਜਿੰਨੀ ਤੱਕ ਜ਼ਰੂਰਤ ਆ ਰੱਖ ਲਓ ਤੇ ਜੇ ਨਹੀਂ ਜ਼ਰੂਰਤ ਨਾ ਨਾ ਰੱਖੋ।
ਪਿਛਲੇ ਲੰਬੇ ਸਮੇਂ ਤੋਂ ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆਊਟਸੋਰਸ ਤੇ ਕੰਮ ਕਰਦੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਉਸ ਵਕਤ ਮਾਯੂਸੀ ਦਾ ਸਾਹਮਣਾ ਕਰਨਾ ਪਿਆ, ਜਦੋਂ ਇੱਕ ਸਮਾਗਮ ਦੌਰਾਨ ਪੰਜਾਬ ਸਰਕਾਰ ਦਾ ਪੱਖ ਪੂਰਦਿਆਂ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਹਨਾਂ ਕਰਮਚਾਰੀਆਂ ਨੂੰ ਆਪਣੇ ਠੇਕੇਦਾਰ ਦੇ ਨਾਲ ਜਾ ਕੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਰਕਾਰ ਨਾਲ। ਆਓ ਸੁਣਾਈਏ ਅੱਗੇ ਕੀ ਕਿਹਾ ਗਿਆ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ।
ਡਿਪਾਰਟਮੈਂਟ ਵੱਲੋਂ ਇੱਕ ਲੈਟਰ ਜਾਰੀ ਕਰ ਦਿੱਤਾ ਕਿ ਜਿਹੜੇ ਮੁਲਾਜ਼ਮ ਹੜਤਾਲ ਤੇ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਬਰਖਾਸਤ ਕਰ ਦਿੱਤਾ ਜਾਏ। ਇਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੋ, ਗੱਲ ਇਹ ਆ ਵੀ ਜਿਹੜੇ ਫਾਇਰ ਬ੍ਰਿਗੇਡ ਦੇ ਵਿੱਚ ਕਾਮੇ ਲੱਗੇ ਹੋਏ ਨੇ, ਉਹ ਆਊਟਸੋਰਸ ਤੇ ਨੇ। ਉਹ ਹੜਤਾਲ ਕਿਉਂ ਕੀਤੀ ਹੋਈ ਹੈ, ਕਾਹਤੇ ਕੀਤੀ ਹੋਈ ਹੈ, ਮੈਨੂੰ ਜ਼ਿਆਦਾ ਪਤਾ ਨਹੀਂ ਹੈਗਾ। ਆਊਟਸੋਰਸ ਨੇ, ਆਊਟਸੋਰਸ ਤੇ ਲਏ ਹੋਏ ਨੇ, ਠੇਕੇਦਾਰ ਤੋਂ ਕੰਮ ਲਏ ਹੋਏ ਨੇ ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜੀ ਉਹਨਾਂ ਦੀ ਹੜਤਾਲ ਕੀਤੀ ਹੋਈ ਆ, ਉਹ ਗਲਤ ਹੈ। ਉਹ ਜਿਹੜੀ ਵੀ ਡਿਮਾਂਡ ਆਪਣੇ ਠੇਕੇਦਾਰ ਕੋਲ ਜਾ ਕੇ ਰੱਖਣ, ਸਰਕਾਰ ਕੋਲ ਡਿਮਾਂਡ ਰੱਖਣ ਦਾ ਕੋਈ ਉਹਨਾਂ ਦਾ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਂ ਉਹਨਾਂ ਨੂੰ ਕਹਿੰਦਾ ਵੀ ਆਪਣੇ ਕੰਮ ਤੇ ਮੁੜਨ ਤੇ ਆਪਣਾ ਕੰਮ ਕਰਨ ਤੇ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ, ਕੋਈ ਮੁਸ਼ਕਿਲ ਆ, ਉਹ ਠੇਕੇਦਾਰ ਕੋਲ ਜਾਣ, ਕਿਉਂਕਿ ਠੇਕੇਦਾਰ ਵੱਲੋਂ ਦਿੱਤੇ ਗਏ ਬੰਦੇ ਨੇ।
ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਪਿਛਲੇ ਲਗਾਤਾਰ 16 ਸਾਲ ਤੋਂ ਆਊਟਸੋਰਸ ਤੇ ਕੰਮ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਪੱਕੇ ਕਰਨ ਦੀ ਕੋਈ ਕਵਾਇਦ ਨਹੀਂ ਕੀਤੀ ਗਈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਭਰਤੀਆਂ ਵਾਸਤੇ।
ਨਹੀਂ।
ਪਹਿਲਾਂ ਪਹਿਲ ਉਹਨਾਂ ਨੂੰ ਮਿਲਣੀ ਚਾਹੀਦੀ ਜਿਹੜੇ 16 ਸਾਲ ਤੋਂ 10,000 ਤੇ ਨੌਕਰੀ ਕਰ ਰਹੇ ਨੇ।
ਦੇਖੋ, ਠੇਕੇ ਤੇ ਲੱਖਾਂ ਹੀ ਬੰਦਾ ਕੰਮ ਕਰਦਾ, ਹਰੇਕ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ ਹੈਗਾ। ਉਹ ਠੇਕੇ ਤੇ ਰੱਖਣ ਦਾ ਮਤਲਬ ਇਹ ਸੀ ਵੀ ਜਿੰਨੀ ਤੱਕ ਜ਼ਰੂਰਤ ਆ ਰੱਖ ਲਓ ਤੇ ਜੇ ਨਹੀਂ ਜ਼ਰੂਰਤ ਨਾ ਨਾ ਰੱਖੋ। ਤੇ ਇਸ ਕਰਕੇ ਜਿਹੜੇ ਠੇਕੇ ਤੇ ਬੰਦੇ ਨੇ ਕੰਮ ਕਰਦੇ, ਉਹਨਾਂ ਨੂੰ ਆਪਣੇ ਠੇਕੇਦਾਰ ਨਾਲ ਗੱਲ ਕਰਨੀ ਚਾਹੀਦੀ ਆ। ਤੇ ਜਿਹੜੀ ਸਰਕਾਰ ਨੇ ਭਰਤੀ ਆਰੰਭੀ ਆ, ਉਹ ਇਸ ਜਿਹੜੀ ਆਰੰਭੀ ਭਰਤੀ, ਉਹਦੇ ਵਿੱਚ ਜਿਹਨੇ ਐਲੀਜੀਬਲ ਬੰਦੇ ਨੇ, ਕਿਉਂਕਿ ਫਾਇਰ ਬ੍ਰਿਗੇਡ ਆ ਜਿਹੜਾ, ਉਹ ਇੱਕ ਖਾਸ ਕਿਸਮ ਦਾ ਕੰਮ ਹੈ, ਉਹਦੇ ਵਿੱਚ ਫਿੱਟ ਬੰਦੇ ਚਾਹੀਦੇ ਨੇ ਟੋਟਲੀ। ਆਊਟਸੋਰਸ ਵਾਲੇ ਤਾਂ ਜਿਹੜੇ ਦੇਖਦੇ ਉਹ ਦੇਖ ਕੇ ਭੇਜ ਦਿੰਦੇ ਨੇ। ਤੇ ਇਸ ਕਰਕੇ ਨਾ ਜੀ ਥੋੜ੍ਹਾ ਜਿਹਾ ਜਿਹੜਾ ਇਹਨਾਂ ਨੂੰ ਸਮਝਣਾ ਚਾਹੀਦਾ ਤੇ ਜਿਹੜੀ ਵੀ ਆਪਣੀ ਮੰਗ ਆ, ਉਹ ਠੇਕੇਦਾਰ ਕੋਲ ਜਾ ਕੇ ਰੱਖਣੀ ਚਾਹੀਦੀ।
ਜੀ, ਕੀ ਕਹੋਗੇ ਭਾਈ ਤੁਸੀਂ?
ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ। ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾਏ ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।